ਬਾਬਾ ਜੀ, ਰਾਤ ਦਾ 1 ਵੱਜਿਆ ਹੋਇਆ, ਠੰਡ ਬਹੁਤ ਆ ਅੱਜ, ਕਿਉਂਕਿ ਕੱਲ੍ਹ ਬਾਰਿਸ਼ ਪੈ ਗਈ ਸੀ, ਅੱਜ ਹਵਾ ਚੱਲਦੀ ਆ।
ਬਾਬਾ ਜੀ।
ਮੋਰਚਾ ਚੜ੍ਹਦੀ ਕਲਾ ਚ, 3 ਮਾਰਚ। ਸੋਹਣਾ ਦੇਖੋ ਕਿਵੇਂ ਹੈ ਨਾ, ਟਰਾਲੀਆਂ ਲਾਈਨ 'ਚ ਲੱਗੀਆਂ ਹੋਈਆਂ ਨੇ। ਬਾਹਲਾ ਸੋਹਣਾ ਮਾਹੌਲ ਬਣਿਆ ਹੋਇਆ।
ਤੇ ਉੱਪਰ ਦੇਖੋ।
ਤੇ ਕਿਸਾਨ ਸਾਥੀ ਸਾਡਾ ਸੋਏ ਹੋਏ ਨੇ।
ਝੰਡੇ ਝੂਲਦੇ ਹਵਾ 'ਚ।
ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ
ਰਾਤ ਦੇ।
ਚੜ੍ਹਦੀ ਕਲਾ ਬਾਬਾ ਜੀ। ਡਿਊਟੀਆਂ ਦਈ ਜਾਂਦੇ ਨੇ ਆਪਣੇ ਮੋਰਚੇ 'ਚ। ਹੋਰ ਬਾਬਾ ਜੀ?
ਵਧੀਆ ਜੀ, ਵਧੀਆ।
ਵਧੀਆ ਰਹਿਣਾ ਚਾਹੀਦਾ।
ਇੱਥੇ ਬਾਬਾ ਜੀ ਐਵੇਂ ਜਿਸ ਤਰ੍ਹਾਂ ਪਿੰਡ ਬਸ, ਜਿਸ ਤਰ੍ਹਾਂ ਪਿੰਡ ਬਸ।
ਚੜ੍ਹਦੀ ਕਲਾ। ਪਿੰਡ ਵਸ ਗਏ ਬਾਬਾ ਜੀ, ਬਿਲਕੁਲ ਬਿਲਕੁਲ ਪਿੰਡ ਵਸ ਗਏ, ਬਹੁਤ ਸੋਹਣਾ ਮਾਹੌਲ। ਤੇ ਮੋਰਚਾ ਆਪਣਾ ਆ, ਸੇਫਟੀ ਦੀ ਜ਼ਿੰਮੇਵਾਰੀ ਵੀ ਆਪਣੀ ਆ, ਤੇ ਰਾਤ ਨੂੰ ਗੇੜੇ ਰੱਖਦੇ ਟਾਈਮ ਟੂ ਟਾਈਮ। ਚੜ੍ਹਦੀ ਕਲਾ ਵਾਲਾ ਮਾਹੌਲ ਬਣਿਆ ਹੋਇਆ, ਸੋਹਣਾ ਬਹੁਤ ਹੈ ਮੋਰਚਾ ਸਾਡਾ ਤਾਂ। ਬਾਬਾ ਜੀ, ਰਾਤ ਦਾ 1 ਵੱਜਿਆ ਹੋਇਆ, ਠੰਡ ਬਹੁਤ ਆ ਅੱਜ, ਕਿਉਂਕਿ ਕੱਲ੍ਹ ਬਾਰਿਸ਼ ਪੈ ਗਈ ਸੀ, ਅੱਜ ਹਵਾ ਚੱਲਦੀ ਆ।
ਬਾਬਾ ਜੀ।
ਮੋਰਚਾ ਚੜ੍ਹਦੀ ਕਲਾ ਚ, 3 ਮਾਰਚ। ਸੋਹਣਾ ਦੇਖੋ ਕਿਵੇਂ ਹੈ ਨਾ, ਟਰਾਲੀਆਂ ਲਾਈਨ 'ਚ ਲੱਗੀਆਂ ਹੋਈਆਂ ਨੇ। ਬਾਹਲਾ ਸੋਹਣਾ ਮਾਹੌਲ ਬਣਿਆ ਹੋਇਆ।
ਤੇ ਉੱਪਰ ਦੇਖੋ।
ਤੇ ਕਿਸਾਨ ਸਾਥੀ ਸੋਏ ਹੋਏ ਨੇ।
ਸਾਡਾ ਝੰਡੇ ਝੂਲਦੇ ਹਵਾ 'ਚ।
ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ
ਰਾਤ ਦੇ।
ਚੜ੍ਹਦੀ ਕਲਾ ਬਾਬਾ ਜੀ। ਡਿਊਟੀਆਂ ਦਈ ਜਾਂਦੇ ਨੇ ਆਪਣੇ ਮੋਰਚੇ 'ਚ। ਹੋਰ ਬਾਬਾ ਜੀ?
ਵਧੀਆ ਜੀ, ਵਧੀਆ।
ਵਧੀਆ ਰਹਿਣਾ ਚਾਹੀਦਾ।
ਇੱਥੇ ਬਾਬਾ ਜੀ ਐਵੇਂ ਜਿਸ ਤਰ੍ਹਾਂ ਪਿੰਡ ਬਸ, ਜਿਸ ਤਰ੍ਹਾਂ ਪਿੰਡ ਬਸ।
ਚੜ੍ਹਦੀ ਕਲਾ। ਪਿੰਡ ਵਸ ਗਏ ਬਾਬਾ ਜੀ, ਬਿਲਕੁਲ ਬਿਲਕੁਲ ਪਿੰਡ ਵਸ ਗਏ, ਬਹੁਤ ਸੋਹਣਾ ਮਾਹੌਲ। ਤੇ ਮੋਰਚਾ ਆਪਣਾ ਆ, ਸੇਫਟੀ ਦੀ ਜ਼ਿੰਮੇਵਾਰੀ ਵੀ ਆਪਣੀ ਆ, ਤੇ ਰਾਤ ਨੂੰ ਗੇੜੇ ਰੱਖਦੇ ਟਾਈਮ ਟੂ ਟਾਈਮ। ਚੜ੍ਹਦੀ ਕਲਾ ਵਾਲਾ ਮਾਹੌਲ ਬਣਿਆ ਹੋਇਆ, ਸੋਹਣਾ ਬਹੁਤ ਹੈ ਮੋਰਚਾ ਸਾਡਾ ਤਾਂ। ਬਾਬਾ ਜੀ, ਰਾਤ ਦਾ 1 ਵੱਜਿਆ ਹੋਇਆ, ਠੰਡ ਬਹੁਤ ਆ ਅੱਜ, ਕਿਉਂਕਿ ਕੱਲ੍ਹ ਬਾਰਿਸ਼ ਪੈ ਗਈ ਸੀ, ਅੱਜ ਹਵਾ ਚੱਲਦੀ ਆ।
ਬਾਬਾ ਜੀ।
ਮੋਰਚਾ ਚੜ੍ਹਦੀ ਕਲਾ ਚ, 3 ਮਾਰਚ। ਸੋਹਣਾ ਦੇਖੋ ਕਿਵੇਂ ਹੈ ਨਾ, ਟਰਾਲੀਆਂ ਲਾਈਨ 'ਚ ਲੱਗੀਆਂ ਹੋਈਆਂ ਨੇ। ਬਾਹਲਾ ਸੋਹਣਾ ਮਾਹੌਲ ਬਣਿਆ ਹੋਇਆ।
ਤੇ ਉੱਪਰ ਦੇਖੋ।
ਤੇ ਕਿਸਾਨ ਸਾਥੀ ਸੋਏ ਹੋਏ ਨੇ।
ਸਾਡਾ ਝੰਡੇ ਝੂਲਦੇ ਹਵਾ 'ਚ।
ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ
ਰਾਤ ਦੇ।
ਚੜ੍ਹਦੀ ਕਲਾ ਬਾਬਾ ਜੀ। ਡਿਊਟੀਆਂ ਦਈ ਜਾਂਦੇ ਨੇ ਆਪਣੇ ਮੋਰਚੇ 'ਚ। ਹੋਰ ਬਾਬਾ ਜੀ?
ਵਧੀਆ ਜੀ, ਵਧੀਆ।
ਵਧੀਆ ਰਹਿਣਾ ਚਾਹੀਦਾ।
ਅੱਛਾ ਬਾਬਾ ਜੀ, ਐਵੇਂ ਜਿਸ ਤਰ੍ਹਾਂ ਪਿੰਡ ਬਸ, ਜਿਸ ਤਰ੍ਹਾਂ ਪਿੰਡ ਬਸ।
ਚੜ੍ਹਦੀ ਕਲਾ। ਪਿੰਡ ਬਸ ਗਏ ਬਾਬਾ ਜੀ, ਬਿਲਕੁਲ ਬਿਲਕੁਲ ਪਿੰਡ ਬਸ ਗਏ। ਬਹੁਤ ਸੋਹਣਾ ਮਾਹੌਲ। ਤੇ ਮੋਰਚਾ ਆਪਣਾ ਆ, ਸੇਫਟੀ ਦੀ ਜ਼ਿੰਮੇਵਾਰੀ ਵੀ ਆਪਣੀ ਆ। ਤੇ ਰਾਤ ਨੂੰ ਗੇੜੇ ਰੱਖਦੇ ਟਾਈਮ ਟੂ ਟਾਈਮ। ਚੜ੍ਹਦੀ ਕਲਾ ਵਾਲਾ ਮਾਹੌਲ ਬਣਿਆ ਹੋਇਆ, ਸੋਹਣਾ ਬਹੁਤ ਹੈ ਮੋਰਚਾ ਸਾਡਾ ਤਾਂ। ਬਾਬਾ ਜੀ, ਰਾਤ ਦਾ 1 ਵੱਜਿਆ ਹੋਇਆ, ਠੰਡ ਬਹੁਤ ਆ ਅੱਜ।